ਕੱਲ ਦੁਪਹਿਰੇ ਆਪਣੇ ਪੰਜਾਬ ਦੀ ਸ਼ੇਰਨੀ ਨੇ ਦੂਜਾ ਆਪਾਂ ਨੂੰ ਥੱਪੜ ਇਤਿਹਾਸ ਦਿਵਸ ਮਨਾਉਣ ਦਾ ਮੌਕਾ ਦਿੱਤਾ ਵਾ। ਪੰਜਾਬ ਤੋਂ ਬਾਹਰ ਸਪੈਸ਼ਲ ਹਿਮਾਚਲ ਦੇ ਵਿੱਚ ਆਪਣੀਆਂ ਫੈਮਲੀਆਂ ਦੇ ਨਾਲ ਕੋਈ ਪਬਲਿਕ ਪਲੇਸ ਤੇ ਜਾਂਦਾ ਵਾ ਜਾਂ ਟੂਰਿਸਟ ਦੇ ਤੌਰ ਤੇ ਜਾਂਦਾ ਵਾ, ਜੇ ਤੇ ਆਪਾਂ ਉਸ ਚੀਜ਼ ਤੋਂ ਗੁਰੇਜ਼ ਕਰ ਸਕਦੇ ਹਾਂ ਉੱਥੋਂ ਜਾਣ ਤੋਂ, ਤਾਂ ਜ਼ਰੂਰ ਗੁਰੇਜ਼ ਕਰਿਓ। ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਵੀਰੋ ਪਤਾ ਹੀ ਆ ਤੁਹਾਨੂੰ ਕਿ ਕੱਲ ਦੁਪਹਿਰੇ ਆਪਣੇ ਪੰਜਾਬ ਦੀ ਸ਼ੇਰਨੀ ਨੇ ਦੂਜਾ ਆਪਾਂ ਨੂੰ ਥੱਪੜ ਇਤਿਹਾਸ ਦਿਵਸ ਮਨਾਉਣ ਦਾ ਮੌਕਾ ਦਿੱਤਾ ਵਾ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਉਸ ਭੈਣ ਦਾ, ਸ਼ੇਰਨੀ ਦਾ। ਤੇ ਸੋ ਮੈਂ ਸੰਗਤ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸੰਗਤ ਜੀ, ਆਪਾਂ ਨੂੰ ਹੁਣ ਉਸ ਭੈਣ ਦੇ ਨਾਲ ਖਲੋਣਾ ਵੀ ਚਾਹੀਦਾ ਵਾ। ਤੇ ਦੂਸਰੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਜੋ ਵੀ ਵੀਰ ਭਰਾ ਆਪਣੇ ਪੰਜਾਬ ਤੋਂ ਬਾਹਰ ਸਪੈਸ਼ਲ ਹਿਮਾਚਲ ਦੇ ਵਿੱਚ ਆਪਣੀਆਂ ਫੈਮਲੀਆਂ ਦੇ ਨਾਲ ਕੋਈ ਪਬਲਿਕ ਪਲੇਸ ਤੇ ਜਾਂਦਾ ਵਾ ਜਾਂ ਟੂਰਿਸਟ ਦੇ ਤੌਰ ਤੇ ਜਾਂਦਾ ਵਾ ਜਾਂ ਕੋਈ ਆਪਣੇ ਕੰਮ ਦੇ ਵਿੱਚ ਜਾਂਦਾ, ਬਿਜ਼ਨਸ ਦੇ ਮੈਟਰ ਦੇ ਵਿੱਚ ਜਾਂਦਾ ਵਾ, ਤੇ ਮੇਰੀ ਉਹਨਾਂ ਨੂੰ ਇੱਕੋ ਹੱਥ ਜੋੜ ਕੇ ਬੇਨਤੀ ਹੈ ਕਿ ਵੀਰ ਜੀ, ਜੇ ਤੇ ਆਪਾਂ ਉਸ ਚੀਜ਼ ਤੋਂ ਗੁਰੇਜ਼ ਕਰ ਸਕਦੇ ਹਾਂ ਉੱਥੋਂ ਜਾਣ ਤੋਂ, ਤਾਂ ਜ਼ਰੂਰ ਗੁਰੇਜ਼ ਕਰਿਓ। ਠੀਕ ਹੈ ਜੀ, ਸਪੈਸ਼ਲ ਮੇਰੇ ਪੱਗਾਂ ਵਾਲੇ ਭਰਾ, ਠੀਕ ਹੈ ਜੀ। ਤੇ ਜੇਕਰ ਤੁਹਾਨੂੰ ਜਾਣਾ ਜ਼ਰੂਰੀ ਵੀ ਆ, ਕਿਉਂਕਿ ਪੱਗ ਜੇ ਆਪਾਂ ਬੰਨ੍ਹਦੇ ਆ ਤੇ ਆਪਾਂ ਨੂੰ ਇਹਨਾਂ ਦੀ ਰਾਖੀ ਵੀ ਕਰਨੀ ਆਉਣੀ ਚਾਹੀਦੀ ਹੈ, ਹਨਾ। ਤੇ ਕਿਉਂਕਿ ਬਾਅਦ ਵਿੱਚ ਆਪਾਂ ਪੱਗਾਂ ਲਵਾ ਕੇ ਆਪਾਂ ਵੀਡੀਓ ਪਾਈਏ, ਹਨਾ, ਉਹ ਸ਼ੋਭਾ ਨਹੀਂ ਦਿੰਦਾ। ਸੋ ਮੇਰੇ ਵੀਰ ਜ਼ਰੂਰ ਜਾਇਓ, ਪਰ ਆਪਣੀ ਪੱਗ ਦੀ ਸੇਫਟੀ ਨੂੰ ਧਿਆਨ 'ਚ ਜ਼ਰੂਰ ਰੱਖਿਓ, ਕਿਉਂਕਿ ਤੁਹਾਨੂੰ ਵੀ ਪਤਾ ਵਾ ਕਿ ਜਿੱਦਾਂ ਇੰਦਰਾ ਗਾਂਧੀ ਵੇਲੇ ਆਪਣੇ ਸਿੱਖਾਂ ਨਾਲ ਹੋਇਆ ਸੀਗਾ, ਉਹ ਜੱਗ ਜ਼ਾਹਰ ਆ। ਤੇ ਮੈਂ ਨਹੀਂ ਚਾਹੁੰਦਾ ਕਿ ਕੋਈ ਭਰਾ, ਕੋਈ ਵੀਰ ਬਾਅਦ ਵਿੱਚ ਵੀਡੀਓ ਬਣਾ ਕੇ ਪਾਵੇ ਕਿ ਮੇਰੇ ਨਾਲ ਖੜੋ, ਮੇਰੇ ਨਾਲ ਇਦਾਂ ਹਿਮਾਚਲ ਦੇ ਵਿੱਚ ਜਾਂ ਇੱਥੇ ਇਦਾਂ ਹੋਇਆ ਵਾ, ਹਨਾ। ਸੋ ਆਪਾਂ ਨੂੰ ਪਹਿਲਾਂ ਹੀ ਸੁਚੇਤ ਰਹਿਣਾ ਚਾਹੀਦਾ ਵਾ। ਤੇ ਮੇਰੇ ਭਰਾਵਾਂ ਨੂੰ ਹੱਥ ਜੋੜ ਕੇ ਮੈਂ ਦੁਬਾਰਾ ਬੇਨਤੀ ਕਰਦਾ ਵਾਂ ਕਿ ਕਿਤੇ ਵੀ ਜਾਣ ਤੋਂ ਪਹਿਲਾਂ ਆਪਣੀ ਦਸਤਾਰ ਦੀ ਸੇਫਟੀ ਦਾ ਜ਼ਰੂਰ ਧਿਆਨ ਰੱਖਿਓ। ਜਾਓ, ਜੰਮ ਜੰਮ ਕੇ ਜਾਓ, ਕਿਉਂਕਿ ਸਾਨੂੰ ਪੰਜਾਬੀਆਂ ਨੂੰ ਜੇ ਪੱਗ ਬੰਨ੍ਹਣੀ ਆਉਂਦੀ ਆ ਤੇ ਸੰਭਾਲਣੀ ਵੀ ਆਉਂਦੀ ਆ, ਇਹ ਚ ਦੋ ਰਾਇ ਨਹੀਂ ਹੈਗਾ। ਮੈਂ ਕਿਸੇ ਵੀ ਵੀਰ ਭਰਾ ਨੂੰ ਇਹ ਨਹੀਂ ਕਹਿ ਰਿਹਾ ਕਿ ਆਪਾਂ ਬਹਾਦਰ ਨਹੀਂ ਆ, ਠੀਕ ਹੈ ਜੀ। ਸੋ ਮੇਰੇ ਵੀਰ ਜਾਓ, ਜ਼ਰੂਰ ਜਾਓ, ਪਰ ਪੱਗ ਦੀ ਸੇਫਟੀ ਦਾ ਵੀ ਧਿਆਨ ਰੱਖਿਓ ਤੇ ਜ਼ਰੂਰ ਕੁਝ ਨਾ ਕੁਝ ਆਪਣੀ ਸੇਫਟੀ ਵਾਸਤੇ ਜ਼ਰੂਰ ਪ੍ਰਬੰਧ ਕਰਕੇ ਜ਼ਰੂਰ ਜਾਇਓ। ਸੋ ਜੇਕਰ ਬੇਨਤੀ ਸਹੀ ਲੱਗੇ ਤੇ ਸਾਰੇ ਵੀਰ ਭਰਾਵਾਂ ਨਾਲ, ਸਪੈਸ਼ਲੀ ਆਪਣੇ ਡਰਾਈਵਰ ਵੀਰਾਂ ਨਾਲ ਜਾਂ ਟੂਰਿਸਟ ਵੀਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਵੀਰੋ ਪਤਾ ਹੀ ਆ ਤੁਹਾਨੂੰ ਕਿ ਕੱਲ ਦੁਪਹਿਰੇ ਆਪਣੇ ਪੰਜਾਬ ਦੀ ਸ਼ੇਰਨੀ ਨੇ ਦੂਜਾ ਆਪਾਂ ਨੂੰ ਥੱਪੜ ਇਤਿਹਾਸ ਦਿਵਸ ਮਨਾਉਣ ਦਾ ਮੌਕਾ ਦਿੱਤਾ ਵਾ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਉਸ ਭੈਣ ਦਾ, ਸ਼ੇਰਨੀ ਦਾ। ਤੇ ਸੋ ਮੈਂ ਸੰਗਤ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਸੰਗਤ ਜੀ, ਆਪਾਂ ਨੂੰ ਹੁਣ ਉਸ ਭੈਣ ਦੇ ਨਾਲ ਖਲੋਣਾ ਵੀ ਚਾਹੀਦਾ ਵਾ। ਤੇ ਦੂਸਰੀ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਜੋ ਵੀ ਵੀਰ ਭਰਾ ਆਪਣੇ ਪੰਜਾਬ ਤੋਂ ਬਾਹਰ ਸਪੈਸ਼ਲ ਹਿਮਾਚਲ ਦੇ ਵਿੱਚ ਆਪਣੀਆਂ ਫੈਮਲੀਆਂ ਦੇ ਨਾਲ ਕੋਈ ਪਬਲਿਕ ਪਲੇਸ ਤੇ ਜਾਂਦਾ ਵਾ ਜਾਂ ਟੂਰਿਸਟ ਦੇ ਤੌਰ ਤੇ ਜਾਂਦਾ ਵਾ ਜਾਂ ਕੋਈ ਆਪਣੇ ਕੰਮ ਦੇ ਵਿੱਚ ਜਾਂਦਾ, ਬਿਜ਼ਨਸ ਦੇ ਮੈਟਰ ਦੇ ਵਿੱਚ ਜਾਂਦਾ ਵਾ, ਤੇ ਮੇਰੀ ਉਹਨਾਂ ਨੂੰ ਇੱਕੋ ਹੱਥ ਜੋੜ ਕੇ ਬੇਨਤੀ ਹੈ ਕਿ ਵੀਰ ਜੀ, ਜੇ ਤੇ ਆਪਾਂ ਉਸ ਚੀਜ਼ ਤੋਂ ਗੁਰੇਜ਼ ਕਰ ਸਕਦੇ ਹਾਂ ਉੱਥੋਂ ਜਾਣ ਤੋਂ, ਤਾਂ ਜ਼ਰੂਰ ਗੁਰੇਜ਼ ਕਰਿਓ, ਠੀਕ ਹੈ ਜੀ। ਸਪੈਸ਼ਲ ਮੇਰੇ ਪੱਗਾਂ ਵਾਲੇ ਭਰਾ, ਠੀਕ ਹੈ ਜੀ। ਤੇ ਜੇਕਰ ਤੁਹਾਨੂੰ ਜਾਣਾ ਜ਼ਰੂਰੀ ਵੀ ਆ, ਕਿਉਂਕਿ ਪੱਗ ਜੇ ਆਪਾਂ ਬੰਨ੍ਹਦੇ ਆ ਤੇ ਆਪਾਂ ਨੂੰ ਇਹਨਾਂ ਦੀ ਰਾਖੀ ਵੀ ਕਰਨੀ ਆਉਣੀ ਚਾਹੀਦੀ ਹੈ, ਹਨਾ। ਤੇ ਕਿਉਂਕਿ ਬਾਅਦ ਵਿੱਚ ਆਪਾਂ ਪੱਗਾਂ ਲਵਾ ਕੇ ਆਪਾਂ ਵੀਡੀਓ ਪਾਈਏ, ਹਨਾ, ਉਹ ਸ਼ੋਭਾ ਨਹੀਂ ਦਿੰਦਾ। ਸੋ ਮੇਰੇ ਵੀਰ ਜ਼ਰੂਰ ਜਾਇਓ, ਪਰ ਆਪਣੀ ਪੱਗ ਦੀ ਸੇਫਟੀ ਨੂੰ ਧਿਆਨ 'ਚ ਜ਼ਰੂਰ ਰੱਖਿਓ, ਕਿਉਂਕਿ ਤੁਹਾਨੂੰ ਵੀ ਪਤਾ ਵਾ ਕਿ ਜਿੱਦਾਂ ਇੰਦਰਾ ਗਾਂਧੀ ਵੇਲੇ ਆਪਣੇ ਸਿੱਖਾਂ ਨਾਲ ਹੋਇਆ ਸੀਗਾ, ਉਹ ਜੱਗ ਜ਼ਾਹਰ ਆ। ਤੇ ਮੈਂ ਨਹੀਂ ਚਾਹੁੰਦਾ ਕਿ ਕੋਈ ਭਰਾ, ਕੋਈ ਵੀਰ ਬਾਅਦ ਵਿੱਚ ਵੀਡੀਓ ਬਣਾ ਕੇ ਪਾਵੇ ਕਿ ਮੇਰੇ ਨਾਲ ਖੜੋ, ਮੇਰੇ ਨਾਲ ਇਦਾਂ ਹਿਮਾਚਲ ਦੇ ਵਿੱਚ ਜਾਂ ਇੱਥੇ ਇਦਾਂ ਹੋਇਆ ਵਾ, ਹਨਾ। ਸੋ ਆਪਾਂ ਨੂੰ ਪਹਿਲਾਂ ਹੀ ਸੁਚੇਤ ਰਹਿਣਾ ਚਾਹੀਦਾ ਵਾ। ਤੇ ਮੇਰੇ ਭਰਾਵਾਂ ਨੂੰ ਹੱਥ ਜੋੜ ਕੇ ਮੈਂ ਦੁਬਾਰਾ ਬੇਨਤੀ ਕਰਦਾ ਵਾਂ ਕਿ ਕਿਤੇ ਵੀ ਜਾਣ ਤੋਂ ਪਹਿਲਾਂ ਆਪਣੀ ਦਸਤਾਰ ਦੀ ਸੇਫਟੀ ਦਾ ਜ਼ਰੂਰ ਧਿਆਨ ਰੱਖਿਓ। ਜਾਓ, ਜੰਮ ਜੰਮ ਕੇ ਜਾਓ, ਕਿਉਂਕਿ ਸਾਨੂੰ ਪੰਜਾਬੀਆਂ ਨੂੰ ਜੇ ਪੱਗ ਬੰਨ੍ਹਣੀ ਆਉਂਦੀ ਆ ਤੇ ਸੰਭਾਲਣੀ ਵੀ ਆਉਂਦੀ ਆ, ਇਹ ਚ ਦੋ ਰਾਇ ਨਹੀਂ ਹੈਗਾ। ਮੈਂ ਕਿਸੇ ਵੀ ਵੀਰ ਭਰਾ ਨੂੰ ਇਹ ਨਹੀਂ ਕਹਿ ਰਿਹਾ ਕਿ ਆਪਾਂ ਬਹਾਦਰ ਨਹੀਂ ਆ, ਠੀਕ ਹੈ ਜੀ। ਸੋ ਮੇਰੇ ਵੀਰ ਜਾਓ, ਜ਼ਰੂਰ ਜਾਓ, ਪਰ ਪੱਗ ਦੀ ਸੇਫਟੀ ਦਾ ਵੀ ਧਿਆਨ ਰੱਖਿਓ ਤੇ ਜ਼ਰੂਰ ਕੁਝ ਨਾ ਕੁਝ ਆਪਣੀ ਸੇਫਟੀ ਵਾਸਤੇ ਜ਼ਰੂਰ ਪ੍ਰਬੰਧ ਕਰਕੇ ਜ਼ਰੂਰ ਜਾਇਓ। ਸੋ ਜੇਕਰ ਬੇਨਤੀ ਸਹੀ ਲੱਗੇ ਤੇ ਸਾਰੇ ਵੀਰ ਭਰਾਵਾਂ ਨਾਲ, ਸਪੈਸ਼ਲੀ ਆਪਣੇ ਡਰਾਈਵਰ ਵੀਰਾਂ ਨਾਲ ਜਾਂ ਟੂਰਿਸਟ ਵੀਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।